ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਸਾਈਕਲਾਂ ਦਾ, ਜਿਹੜੇ ਇਲੈਕਟ੍ਰਿਕ ਸਾਈਕਲ ਆ, ਇਹਨਾਂ ਦਾ ਲੰਗਰ ਲੱਗਾ ਦਿਖਾਉਂਦੇ ਆ ਬਾਈ। ਸੋਸ਼ਲ ਮੀਡੀਆ ਦੀ ਪਾਵਰ ਦੱਸਣ ਲੱਗੇ ਆ, ਸੋਸ਼ਲ ਮੀਡੀਆ 'ਚ ਪਾਵਰ ਕੀ ਹੁੰਦੀ ਆ। ਸੋਸ਼ਲ ਮੀਡੀਆ ਨੂੰ ਸਹੀ ਵਰਤਿਆ ਕਰੋ, ਇਸ ਤਰ੍ਹਾਂ ਦੀਆਂ ਵੀਡੀਓ ਪਾਇਆ ਕਰੋ ਜਿਹੜੀਆਂ ਕਿ ਕਿਸੇ ਦਾ ਭਲਾ ਹੋ ਜੇ। ਆਪਦਾ ਭਲਾ ਤਾਂ ਹਰ ਕੋਈ ਕਰ ਲੈਂਦਾ, ਪਰ ਇਹਨਾਂ ਅੰਗਹੀਣਾਂ ਦਾ ਅੱਜ ਭਲਾ ਹੋ ਰਿਹਾ, ਇਸ ਵੀਡੀਓ ਜ਼ਰੀਏ ਹੋ ਰਿਹਾ। ਆਪਾਂ ਇੱਕ ਵੀਡੀਓ ਪਾਈ ਸੀ, ਉਹ ਆਪਣੀ ਵੀਡੀਓ ਬਹੁਤ ਵਧੀਆ ਨੇ ਰਿਸਪੌਂਸ ਮਿਲਿਆ ਬਾਈ। ਪੰਜ ਦਿਨ ਹੋ ਗਏ ਗੱਲ ਨਹੀਂ ਹੋ ਰਹੀ, ਸਾਰਿਆਂ ਨਾਲ ਫੋਨ ਇੰਨੇ ਜ਼ਿਆਦਾ ਆ ਰਹੇ ਆ। ਤੇ ਇੱਧਰ ਬਾਈ ਆਏ ਹੈਗੇ ਸਾਡੇ ਨਾਲ ਫੇਰੂ ਲਾਈਨ ਤੋਂ। ਹਾਂਜੀ ਬਾਈ ਜੀ। ਬਾਈ ਜੀ, ਜਦੋਂ ਤੁਸੀਂ ਫੋਨ ਕਰਿਆ ਕੀ ਲੱਗ ਰਿਹਾ ਸੀ ਵੀ ਤੁਹਾਨੂੰ ਸਾਈਕਲ ਮਿਲੂਗੀ?
ਹਾਂਜੀ ਵੀ ਤੁਸੀਂ ਦਵਾਤੀ ਜੀ ਇਹ ਤਾਂ ਬਸ। ਹਾਂਜੀ।
ਹੁਣ ਕਿੰਨੇ ਕੁ ਖੁਸ਼ ਆ?
ਪੂਰੇ ਖੁਸ਼ ਹਾਂ ਜੀ।
ਬਈ ਲੱਗ ਰਿਹਾ ਵੀ ਵਾਕਈ ਵੀ ਰੱਬ ਤੁਹਾਡੇ ਨੇੜੇ ਹੋ ਕੇ ਬੋੜਿਆ, ਇੱਕ ਵੀਡੀਓ ਦੇ ਜ਼ਰੀਏ ਬੋੜਿਆ।
ਹਾਂਜੀ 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 ਹੈਗਾ ਜੀ।
ਵੀਡੀਓ ਤੁਹਾਨੂੰ ਕਿਹਨੇ ਦੱਸਿਆ, ਕਿਹਨੇ ਨੰਬਰ ਦਿੱਤਾ ਜਾਂ ਕਿਵੇਂ ਪਤਾ ਲੱਗਿਆ?
ਮੈਨੂੰ ਅਚਰਾਲ ਤੋਂ ਪਤਾ ਲੱਗਿਆ ਸੀਗਾ ਨੰਬਰ ਦਾ ਜੀ।
ਅੱਛਾ ਜੀ,
ਹਾਂਜੀ, ਤੁਹਾਡਾ ਨੰਬਰ ਦਿੱਤਾ ਸੀਗਾ, ਫਿਰ ਮੈਂ ਉਦੋਂ ਦਾ ਤੁਹਾਨੂੰ ਲਾਉਂਦਾ ਸੀ।
ਬਾਬੇ ਨਾਨਕ ਦੀ ਹੋ ਗਈ ਕਿਰਪਾ ਅੱਜ ਫਿਰ।
ਹਾਂਜੀ, ਬਾਬੇ ਨਾਨਕ ਦੀ, ਹਾਂ ਨਾਲ ਹੀ ਤੁਹਾਡੀ ਹੈ ਜੀ।
ਚਲੋ ਜੀ, ਧੰਨਵਾਦ ਜੀ। ਹਾਂਜੀ ਬਾਈ ਜੀ, ਕਿੱਥੋਂ ਆਏ ਤੁਸੀਂ?
ਅਸੀਂ ਆਏ ਜੀ ਫਗਵਾੜਾ ਪਿੰਡ ਮੌਲੀ ਤੋਂ ਜੀ।
ਅੱਛਾ ਵੀਰੇ, ਆਪਣਾ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ
ਅਸੀਂ ਵੀਰ ਜੀ ਦੇਖੋ ਜੀ, ਅਸੀਂ ਫੇਸਬੁੱਕ ਤੇ ਸਾਡੇ ਵੀਰ ਵੱਡੇ ਵੀਰ ਜੀ ਗੁਰਸੇਵਕ ਸਿੰਘ ਜੀ ਜੋ ਕਿ ਮੋਗਾ ਤੋਂ ਨੇ, ਸੋ ਉਹਨਾਂ ਦਾ ਨੰਬਰ ਅਸੀਂ ਫੇਸਬੁੱਕ ਤੇ ਦੇਖਿਆ ਸੀ। ਸੋ ਉਹਨੇ ਇਹ ਪੋਸਟ ਪਾਈ ਸੀ ਕਿ ਜੇ ਕਿਸੇ ਮੀ- ਮੇਰੇ ਵੀਰ ਅੰਗਹੀਣ ਨੂੰ ਕੋਈ ਇਲੈਕਟ੍ਰਿਕ ਜਿਹੜੀ ਸਾਈਕਲ ਹੈ ਉਹਦੀ ਜ਼ਰੂਰਤ ਹੈ ਤਾਂ ਸਾਡੇ ਨਾਲ ਸੰਪਰਕ ਕਰੇ। ਸੋ ਅਸੀਂ ਵੀਰ ਦੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕੀਤਾ, ਉਹਨਾਂ ਨਾਲ ਗੱਲਬਾਤ ਕੀਤੀ। ਵੀਰ ਜੀ ਨੇ ਸਾਨੂੰ ਆਪਣੇ ਨਿੱਜੀ ਜਿਹੜੇ ਕਿ ਕੰਮਾਂ ਦੇ ਵਿੱਚੋਂ ਟਾਈਮ ਕੱਢ ਕੇ ਜਿੰਨੀ ਵਾਰੀ ਵੀ ਅਸੀਂ ਟੈਲੀਫੋਨ ਕੀਤਾ ਹੈ, ਵੀਰ ਨੇ ਬੜੇ ਹੀ ਪਿਆਰ ਅਦਬ ਸਤਿਕਾਰ ਦੇ ਨਾਲ ਸਾਡੇ ਨਾਲ ਗੱਲ ਕੀਤੀ ਹੈ। ਕਿਵੇਂ ਸਾਈਕਲ ਮਿਲਣਾ ਹੈ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਨੇ, ਸਾਰਾ ਹੀ ਬੜੇ ਵਿਸਤਾਰ ਦੇ ਨਾਲ ਸਾਨੂੰ ਵੀਰ ਜੀ ਨੇ ਦੱਸਿਆ। ਅੱਜ ਸਾਡਾ ਜੋ ਕਿ ਅਸੀਂ ਪਿੰਡ ਮੌਲੀ ਤੋਂ ਡਾਕਟਰ ਅੰਬੇਡਕਰ ਵੈਲਫੇਅਰ ਸੁਸਾਇਟੀ ਦੇ ਅਸੀਂ ਜੋ ਕਿ ਪ੍ਰਧਾਨ ਅਸੀਂ ਇੱਥੇ ਆਏ ਹਾਂ, ਪਹੁੰਚੇ ਹਾਂ, ਔਰ ਸਾਡੇ ਹੀ ਨਗਰ ਪਿੰਡ ਮੌਲੀ ਦਾ ਇਹ ਵੀਰ ਰਾਮ ਕਿਸ਼ਨ ਜੋ ਕਿ ਕਾਫੀ ਲੰਬੇ ਅਰਸੇ ਤੋਂ ਜੋ ਕਿ ਇਸ ਸਾਈਕਲ ਦੀ ਇਸ ਬੱਚੇ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ, ਉਹ ਅੱਜ ਇਸ ਨੇ ਪਰਮਾਤਮਾ ਨੇ ਇਸ ਬੱਚੇ ਦੀ ਜਿਹੜੀ ਖੁਆਇਸ਼ ਹੈ ਪੂਰੀ ਕੀਤੀ ਹੈ। ਅੱਜ ਇਹ ਬੱਚਾ ਵੀ ਦਿਲੋਂ ਖੁਸ਼ ਹੈ ਔਰ ਇਹ ਜਿਹੜੀ ਸਾਰਾ ਜਿਹੜਾ ਕ੍ਰੈਡਿਟ ਹੈ ਇਹ ਸਾਡੇ ਵੱਡੇ ਵੀਰ ਗੁਰਸੇਵਕ ਸਿੰਘ ਮੋਗਾ ਜੀ ਨੂੰ ਇਹ ਜਾਂਦਾ ਹੈ। ਅਸੀਂ ਸਾਰੀ ਪੂਰੀ ਕਮੇਟੀ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਵੈਲਫੇਅਰ ਸੁਸਾਇਟੀ ਦੇ ਹਾਂ, ਸ਼ੁਕਰੀਆ ਕਰਦੇ ਹਾਂ। ਜ਼ਿੰਦਗੀ ਦੇ ਵਿੱਚੋਂ ਇੰਨਾ ਟਾਈਮ ਕੱਢ ਕੇ ਲੋਕਾਂ ਦੀ ਔਰ ਮਨੁੱਖਤਾ ਦੀ ਸੇਵਾ ਕਰਦੇ ਨੇ।
ਲੱਗਦਾ ਭਾਜੀ।
ਕੀ ਤੁਹਾਡਾ ਸੁਪਨਾ ਤਾਂ ਸੀਗਾ ਹਨਾ ਵੀ ਸਾਨੂੰ ਸਾਈਕਲ ਮਿਲੇ,
ਹਾਂਜੀ ਹਾਂਜੀ ਮੈਨੂੰ ਬਹੁਤ ਔਖਾ ਹੁੰਦਾ ਸੀ ਆਉਣ ਜਾਣ ਦਾ ਕੋ।
ਪਰ ਇਹ ਲੱਗ ਰਿਹਾ ਵੀ ਸੁਪਨਾ ਪੂਰਾ ਹੋਊ?
ਹਾਂਜੀ ਹਾਂ
ਨਹੀਂ, ਤੁਹਾਨੂੰ ਲੱਗ ਰਿਹਾ ਸੀ ਵੀ ਮੇਰਾ ਸੁਪਨਾ ਪੂਰਾ ਹੋਊਗਾ?
ਨਹੀਂ ਨਹੀਂ ਲੱਗ ਰਿਹਾ ਨਹੀਂ, ਅਸੀਂ ਕੋਈ ਪਰਮਾਤਮਾ ਨਾਂ ਲੈ ਕੇ ਅਸੀਂ ਆ ਗਏ ਤੇ ਸਾਨੂੰ ਸਾਈਕਲ ਹੀ ਮਿਲ ਗਈ।
ਜਦੋਂ ਤੁਸੀਂ ਰਸਤੇ ਦੇ ਵਿੱਚ ਵੀ ਆ ਰਹੇ ਸੀ, ਤੁਹਾਨੂੰ ਲੱਗ ਰਿਹਾ ਸੀ ਵੀ ਸਾਨੂੰ ਸਾਈਕਲ ਵਾਕਈ ਮਿਲੂਗਾ? ਝੂਠ ਜਿਹਾ ਨਹੀਂ ਲੱਗ ਰਿਹਾ ਯਾਰ ਵੀ ਕਿਤੇ ਸਾਡਾ ਗੇੜਾ ਵੀ ਨਾ ਲੱਗ ਜੇ?
ਹਾਂਜੀ, ਡਰ ਜਿਹਾ ਸੀਗਾ ਉੱਦਾਂ, ਕਿਉਂਕਿ ਹੱਥ ਕਹਿੰਦੇ ਨੇ ਹੱਥ ਤਾਂ ਇੰਨਾ ਚੱਕ ਨਹੀਂ ਹੁੰਦਾ ਹੈਗਾ, ਫਿਰ ਵੀ ਪਰਮਾਤਮਾ ਨੇ ਸੁਣ ਲਈ, ਬਹੁਤ ਖੁਸ਼ ਹਾਂ ਜੀ।
ਹਾਂ, ਹੁਣ ਇਹ ਬਾਗੋ ਬਾਗ ਆ ਪੂਰੇ।
ਹਾਂਜੀ ਹਾਂਜੀ।
ਹਾਂਜੀ ਬਾਈ, ਤੁਸੀਂ ਕਿੱਥੋਂ ਆਏ?
ਇਕੱਠੇ ਹੀ ਆ ਬਾਈ।
ਹਾਂਜੀ ਬਾਈ ਜੀ, ਇਹ ਬਾਈ ਜੀ ਸਾਈਕਲ ਬੱਸ ਤੇ ਆਏ ਆ, ਇੰਨੀ ਹਿੰਮਤ ਆ, ਸਵਾ ਲੱਖ ਆਇਆ ਇਕੱਲੇ, ਕੋਈ ਨਹੀਂ ਇਹਨਾਂ ਦੇ ਨਾਲ ਆਇਆ ਹੈ ਵੀਰੇ।
ਮੈਂ ਪਿੰਡ ਹੀਰ ਕਲਾਂ ਤੋਂ ਆਇਆ ਤਾ ਬਾਈ। ਹੀਰੋ ਕਲਾਂ ਤੋਂ ਆਇਆ, ਹੀਰੋ ਕਲਾਂ ਤੋਂ ਆਇਆ ਵੀਰ ਜੀ ਮੈਂ, ਹੀਰੋ ਕਲਾਂ ਤੋਂ, ਜ਼ਿਲ੍ਹਾ ਮਾਨਸਾ ਜੀ।
ਹੀਰੋ ਕਲਾਂ ਜ਼ਿਲ੍ਹਾ। ਅੱਛਾ, ਤੁਹਾਡੀ ਮੇਰੇ ਨਾਲ ਗੱਲ ਹੋਈ ਸੀ ਕਿ ਜਾਂ ਤੁਹਾਨੂੰ ਕਿਸੇ ਨੇ ਹੋਰ ਦੱਸਿਆ ਸੀ?
ਹਾਂ ਜੀ, ਗੱਲ ਹੀ ਹੋਈ ਸੀ ਬਸ ਜੀ ਫੋਨ ਤੇ ਬਸ।
ਤੇ ਜਦੋਂ ਤੁਹਾਨੂੰ ਦੱਸੀ ਆ ਸਾਰੀ ਜਾਣਕਾਰੀ, ਲੱਗ ਰਿਹਾ ਸੀ ਅੱਜ ਮਨ ਡਰਦਾ ਨਹੀਂ ਸੀ ਯਾਰ ਮਿਲੂਗਾ ਕਿ ਨਹੀਂ ਮਿਲੂ?
ਮਨ ਜਿਹਾ ਤਾਂ ਕਰਦਾ ਸੀਗਾ ਵੀ ਦੇਖੋ ਐਂ ਨਾ ਮੁੜ ਆਈਏ ਕਿਤੇ, ਫਿਰ ਵੀ ਚਲੋ ਪਰਮਾਤਮਾ ਨੇ।
ਕਿਉਂਕਿ ਜਿੰਨੇ ਕਿ ਸੌਖੇ ਤਰੀਕੇ ਨਾਲ ਅੱਜ ਮਿਲ ਗਈਆਂ, ਆਪਾਂ ਨੂੰ ਹਜੇ ਵੀ ਯਕੀਨ ਨਹੀਂ ਆ ਰਿਹਾ ਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਬਹੁਤ ਤਰੀਕੇ ਸੌਖੇ ਨਾਲ ਮਿਲਿਆ ਨੇ ਜੀ।
ਤੇ ਤੁਹਾਡੇ ਮਨ ਦੀ ਭਾਵ ਕੀ ਕਹਿੰਦੇ ਆ ਵੀ ਤੁਹਾਨੂੰ ਉਮੀਦ ਸੀ ਪਹਿਲਾਂ ਵੀ ਮੈਨੂੰ ਆਹ ਸਾਈਕਲ ਮਿਲੂਗੀ?
ਵਧੀਆ ਜੀ ਬਸ। ਨਹੀਂ, ਉਮੀਦ ਹੈ ਨਹੀਂ ਸੀ ਜੀ, ਬਸ ਇਹਦਾ ਇੱਕ ਤੁਹਾਡੇ ਅਸਰੇ ਮਿਲ ਗਈ ਵੀ ਬਸ। ਚਲੋ।
ਦੇਖੋ, ਆਪਾਂ ਜਾਣਦੇ ਤਾਂ ਨਹੀਂ ਕਿਸੇ ਨੂੰ, ਤੇ ਇੱਕ ਸੋਸ਼ਲ ਮੀਡੀਆ ਦੀ ਪਾਵਰ ਆ।
ਨਾ ਨਾ ਜੀ, ਜਾਣਦੇ ਤਾਂ ਕੁਛ ਨਹੀਂ ਹੈਗਾ। ਹਾਂਜੀ ਹਾਂਜੀ।
ਹਾਂਜੀ ਬਾਈ ਜੀ।
ਧੰਨਵਾਦ।
ਬਾਈ ਸਤਿ ਸ਼੍ਰੀ ਅਕਾਲ ਜੀ। ਅਸੀਂ ਭੈਣ ਜਗਰਾਉਂ ਤੋਂ ਆਏ ਆ, ਪਿੰਡ ਚੀਮਨਾ। ਬਾਈ ਜੀ ਨਹੀਂ ਚੱਲ ਫਿਰ ਸਕਦੇ ਸੀ, ਇਹਨਾਂ ਦੀ ਮਦਦ ਲਈ ਆਏ ਆ। ਇਹ ਇਕੱਲਾ ਟਰਾਈਸਾਈਕਲ ਨਹੀਂ ਦਿੰਦੇ, ਨਾਲ ਹੈਲਮਟ, ਫੌੜੀਆਂ, ਜੋ ਵੀ ਕਿਸੇ ਦੀ ਚੀਜ਼ ਦੀ ਲੋੜ ਆ ਉਹ ਦਿੰਦੇ ਆ। ਧੰਨਵਾਦ ਆ ਬਾਈ ਗੁਰਸੇਵਕ ਸਿੰਘ ਰਾਮਾ ਪਿੰਡ ਤੋਂ, ਜਿਨ੍ਹਾਂ ਨੇ ਸਾਨੂੰ ਇਹ ਚੀਜ਼ ਦਿਵਾਉਣ ਦੇ ਵਿੱਚ ਸਹਾਈ ਹੋਏ ਆ।
ਹਾਂਜੀ,
ਪਿੰਡ ਮਕਬੂਲਪੁਰ ਭੈਣੀ, ਜ਼ਿਲ੍ਹਾ ਪਟਿਆਲਾ।
ਪਟਿਆਲਾ।
ਹਾਂਜੀ
ਅੱਛਾ ਜੀ, ਤੁਹਾਡੀ ਗੱਲ ਹੋਈ ਸੀ ਮੇਰੇ ਨਾਲ, ਤੁਸੀਂ ਮੈਨੂੰ ਆਪਣੀ ਵੀਡੀਓ ਵੀ ਪਾਈ ਸੀ ਕਿ ਫੋਟੋ ਪਾਈ ਸੀ?
ਹਾਂਜੀ ਹਾਂਜੀ ਹਾਂ, ਵੀਡੀਓ ਪਾਈ, ਫੋਟੋ ਪਾਈ ਸੀ।
ਫੋਟੋ ਪਾਈ ਸੀ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਲੱਗ ਰਿਹਾ ਸੀ ਉਸ ਵਕਤ ਗੱਲਾਂ ਕਰਕੇ ਵੀ ਲੱਗ ਰਿਹਾ ਸੀ ਵੀ ਮੈਨੂੰ ਸਾਈਕਲ ਮਿਲੂ?
ਬਹੁਤ ਦਿਲ ਖੁਸ਼ ਹੋਇਆ ਜੀ, ਮ- ਮ- ਤੁਹਾਡੀ ਕਿਰਪਾ ਨਾਲ ਮਿਲ ਜਾਣਾ ਮੈਨੂੰ।
ਨਹੀਂ, ਉਦੋਂ ਐਂ ਤਾਂ ਨਹੀਂ ਲੱਗਦਾ ਵੀ ਯਾਰ ਉਹੀ ਖਣੀ ਯਾਰ ਸਾਨੂੰ ਮੁੜਨਾ ਹੀ ਨਾ ਪੈ ਜੇ, ਵੀ ਜਾਂ ਯਾਰ ਉਹੀ ਨਾ ਵੀਡੀਓ ਪਾ ਦੇ, ਯਕੀਨ ਨਹੀਂ ਆਉਂਦਾ ਹਨਾ?
ਹਾਂ, ਉਹ ਦਿਲ ਤਾਂ ਇੱਕ ਵਾਰੀ ਡਰਦਾ ਹੁੰਦਾ, ਪਤਾ ਨਹੀਂ ਕਿ ਮਿਲਣੀ ਹੈ ਕਿ ਨਹੀਂ ਮਿਲਣੀ, ਪਰ ਅ, ਯਕੀਨ ਜਿਹਾ ਨਹੀਂ ਆਉਂਦਾ ਜੀ। ਹਾਂ, ਪਰ ਮਨ ਦੀ ਖੁਸ਼ੀ ਝੱਲੀ ਨਹੀਂ ਜਾਂਦੀ ਹੈ ਜੀ।
ਅੱਜ ਮਨ ਦੀ ਖੁਸ਼ੀ,
ਬਹੁਤ ਤੁਹਾਡਾ ਧੰਨਵਾਦ ਹੈ।
ਤੁਹਾਨੂੰ ਇਹ ਸਾਈਕਲ ਪਹਿਲੀ ਵਾਰ ਮਿਲੀ ਆ।
ਹਾਂਜੀ, ਪਹਿਲੀ ਵਾਰ ਮਿਲੀ ਹੈ।
ਇਹ ਰੱਬ ਦੇ ਰੰਗ ਆ ਬਾਈ, ਰੱਬ ਨੇ ਗੱਫੇ ਦਿੱਤੇ, ਮੈਂ ਕੁਛ ਨਹੀਂ ਨਹੀਂ, ਬਾਬੇ ਨਾਨਕ ਨੇ ਕਿਰਪਾ ਕੀਤੀ ਆਪਣੇ ਸਾਰਿਆਂ ਤੇ, ਆਪਾਂ ਨੂੰ ਉਹ ਰੂਹਾਂ ਮਿਲਾਈਆਂ ਜਿਨ੍ਹਾਂ ਨੂੰ ਲੋੜ ਸੀ।
ਰੱਬ ਦੇ ਰੰਗ ਹੈ ਤਾਂ ਕੋਈ ਤੁਹਾਡੇ ਵੀ ਤੁਹਾਡੀ ਵੀ ਕਿਰਪਾ ਨਾਲ ਜੀ। ਹਾਂਜੀ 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 ਹਾਂਜੀ
ਤੇ ਇੱਕ ਸੋਸ਼ਲ ਮੀਡੀਆ ਜ਼ਰੀਏ ਤੁਹਾਨੂੰ ਇਹ ਸਾਈਕਲ ਮਿਲ ਗਈ।
ਹਾਂਜੀ ਹਾਂ, ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।
ਹਾਂਜੀ ਬਾਈ ਜੀ,
ਬਹੁਤ ਬਹੁਤ ਧੰਨਵਾਦ ਭਰਾ ਤੁਹਾਡਾ ਜੀ।
ਇਹਨਾਂ ਦੇ ਨਾਲ ਆਏ ਤੁਸੀਂ
ਸਾਨੂੰ ਤੇ ਸਾਨੂੰ ਤੇ ਯਕੀਨ ਹੀ ਹੋ ਰਿਹਾ ਸੀ ਇਹ ਮਿਲੂਗਾ ਕਿ ਨਾ ਮਿਲੂਗਾ। ਇਹ ਵੀਰ ਜੀ ਰਾਜ ਵੀ ਫੋਨ ਕਰਦੇ ਆ ਜਾਂਦੇ ਕਰ ਲਈਏ, ਨਹੀਂ ਮੈਂ ਕਿਹਾ ਇਹੋ ਜੀ ਗੱਲ ਨਹੀਂ ਜੀ ਜਿਹੜੀ ਨਹੀਂ ਨਹੀਂ ਕੋਈ ਨਾ ਨਾ ਕੋਈ ਦਿੱਕਤ ਨਹੀਂ ਉਸੇ ਲਈ।
ਬਾਈ? ਕੋਈ ਦਿੱਕਤ ਤਾਂ ਨਹੀਂ ਆਈ ਕੋਈ ਫੋਨ ਚੱਕਣ 'ਚ?
ਧੰਨਵਾਦ ਭਰਾ।
ਮੈਂ ਗੁਰਸੇਵਕ ਸਿੰਘ, Sanjha bhaichara ਰਾਮਾ ਮੋਗਾ। ਇਨਸਾਨੀਅਤ ਦੀ ਸੇਵਾ, ਕੁਦਰਤ ਦੀ ਸੇਵਾ ਕਰਨਾ ਅਸੀਂ ਆਪਣਾ ਸਭ ਤੋਂ ਵੱਡਾ ਫਰਜ਼ ਸਮਝਦੇ ਹਾਂ। ਕੇਂਦਰ ਸਰਕਾਰ ਦਾ ਮੈਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਇਹਨਾਂ ਲੋੜਵੰਦ ਭੈਣ ਭਰਾਵਾਂ ਲਈ ਇਹ ਬਹੁਤ ਵਧੀਆ ਉਪਰਾਲਾ ਵਾ। ਇਹਨਾਂ ਦੇ ਜ਼ਰੀਏ ਇਹ ਦੁਨੀਆ ਦੇ ਵਿੱਚ ਬਾਹਰ ਅੰਦਰ ਜਾ ਸਕਦੇ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰ। ਜੋ ਇਹਦੀਆਂ ਸ਼ਰਤਾਂ ਨੇ ਉਹ ਤੁਸੀਂ ਹੁਣ ਸੁਣ ਲਓ ਧਿਆਨ ਦੇ ਨਾਲ। ਜਿਹੜਾ ਯੂ ਡੀ I card ਹੁੰਦਾ ਉਹ ਬਣਿਆ ਹੋਣਾ ਜ਼ਰੂਰੀ ਆ, ਜੇ ਨਹੀਂ ਬਣਿਆ ਤਾਂ ਬਣਾ ਲਓ। ਅੱਸੀ ਪਰਸੈਂਟ ਤੋਂ ਲੈ ਕੇ ਸੌ ਪਰਸੈਂਟ ਤੱਕ ਹੋਣਾ ਜ਼ਰੂਰੀ ਆ। ਜਿਹਦੇ ਹੱਥ ਸਹੀ ਹੋਣਗੇ, ਦਿਮਾਗ ਸਹੀ ਹੋਊਗਾ, ਉਹਨੂੰ ਇਹ ਸਾਈਕਲ ਬਿਲਕੁਲ ਫਰੀ ਮਿਲਣੀ ਆ। ਅਤੇ ਸਾਲਾਨਾ ਆਮਦਨ ਪੱਚੀ ਹਜ਼ਾਰ ਤੋਂ ਘੱਟ ਹੋਵੇ, ਅਤੇ ਜੇਕਰ ਪੱਚੀ ਹਜ਼ਾਰ ਤੋਂ ਘੱਟ ਆ ਤਾਂ ਉਹਦਾ ਵੀਰ ਐਫੀਡੇਵਿਟ ਬਣਵਾ ਲੈਣਾ। ਇੱਕ ਯੂ ਡੀ I card ਅਤੇ ਇੱਕ ਆਧਾਰ ਕਾਰਡ, ਤਿੰਨੇ ਪੇਪਰ ਓਰੀਜਨਲ ਹੋਣੇ ਚਾਹੀਦੇ ਆ, ਤਿੰਨਾਂ ਦੀ ਇੱਕ ਇੱਕ ਫੋਟੋ ਕਾਪੀ ਹੋਣੀ ਚਾਹੀਦੀ ਹੈ। ਐਡਰੈਸ ਵਿੱਚ ਦੱਸਿਆ ਹੋਇਆ, ਮੋਹਾਲੀ ਦੇ ਕੋਲ ਕੁਰਾਲੀ ਸ਼ਹਿਰ ਆ ਵੀਰੇ, ਉੱਥੇ ਦਫ਼ਤਰ ਆ, ਉੱਥੋਂ ਜਾ ਕੇ ਤੁਸੀਂ ਇਹ ਪ੍ਰਾਪਤ ਕਰ ਸਕਦੇ ਆ। ਅਤੇ ਸਾਈਕਲ ਜਿਹਨੇ ਦੋ ਸਾਲ ਦੇ ਤਿੰਨ ਸਾਲ ਦੇ ਵਿੱਚ ਸਾਈਕਲ ਚੈਨ ਵਾਲੀ ਅਤੇ ਬੈ ਇੱਕ ਵੀਲ ਚੇਅਰ ਨਾ ਲਈ ਹੋਵੇ, ਉਹਦਾ ਤਿੰਨ ਸਾਲ ਦਾ ਘੱਟੋ ਘੱਟ ਸਮਾਂ ਹੋਇਆ ਹੋਵੇ। ਜੇਕਰ ਕਿਸੇ ਨੇ ਬੈਟਰੀ ਸਾਈਕਲ ਲਈ ਆ ਤਾਂ ਪੰਜ ਸਾਲ ਦਾ ਸਮਾਂ ਹੋਇਆ ਹੋਵੇ, ਅਤੇ ਤੁਹਾਨੂੰ ਹਰ ਹਾਲਤ ਮਿਲੂਗੀ।
ਇੱਥੇ ਜਾ ਕੇ ਤੁਸੀਂ ਸਾਰੀ ਜਿਹੜੀ ਤੁਹਾਨੂੰ ਜਾਣਕਾਰੀ ਸਾਂਝੀ ਕੀਤੀ ਹੈ, ਇਹ ਪੇਪਰ ਬਣਾ ਕੇ ਤੁਸੀਂ ਜਾ ਸਕਦੇ ਆ, ਲਿਆ ਸਕਦੇ ਆ। ਅਤੇ ਰੱਬਾ ਤੇਰਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੰਨੀ ਕੁ ਸੇਵਾ ਕਰਨ ਦੀ ਸੋਝੀ ਦਿੱਤੀ ਆ। ਅਤੇ ਇਹਨਾਂ ਦੇ ਵਿੱਚ ਅਸੀਂ ਰੱਬ ਦੇਖਿਆ ਵੀਰੇ, ਜਦੋਂ ਅਸੀਂ ਸਾਨੂੰ ਵੀਡੀਓ ਭੇਜਦੇ ਨਾ ਵੀਰ, ਅਤੇ ਮਨ ਭਰਿਆ ਆਉਂਦਾ, ਆਪਦੀਆਂ ਮਜਬੂਰੀਆਂ ਦੱਸਦੇ ਆ। ਕੇਂਦਰ ਸਰਕਾਰ ਅੱਗੇ ਇਹ ਹੱਥ ਬੰਨ੍ਹ ਕੇ ਬੇਨਤੀ ਆ ਵੀਰ, ਜਿਹੜੇ ਅੰਗਹੀਣ ਆ ਅਤੇ ਇਹਨਾਂ ਨੂੰ ਜ਼ਰੂਰ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕੀਤੀ ਜਾਵੇ। ਕਈਆਂ ਦਾ ਕਾਰਡ ਵੀ ਘੱਟ ਬਣਿਆ ਵਾ ਅਤੇ ਪਰ ਉਹ ਅਪਾਹਜ ਬਹੁਤ ਜ਼ਿਆਦਾ ਆ, ਬਾਅਦ ਦੇ ਵਿੱਚ ਵੀ ਅਪਾਹਜ ਹੋ ਜਾਂਦੇ ਆ, ਉਹਨਾਂ ਦਾ ਵੀ ਕੋਈ ਹੱਲ ਕੀਤਾ ਜਾਵੇ। ਅਤੇ ਕਈ ਜਿਵੇਂ ਮਾਂ ਪੁੱਤ ਹੀ ਰਹਿੰਦੇ ਆ, ਉਹਨਾਂ ਬਾਰੇ ਵੀ ਜ਼ਰੂਰ ਸੋਚਿਆ ਜਾਵੇ। ਕਾਰਡ ਬੇਸ਼ੱਕ ਉਹਨਾਂ ਦਾ ਸੱਠ ਪਰਸੈਂਟ ਆ, ਪਰ ਉਹਨਾਂ ਦੇ ਹਾਲਾਤ ਵੀ ਬਹੁਤ ਮਾੜੇ ਹੁੰਦੇ ਆ ਅਤੇ ਅਸੀਂ ਉਹਨਾਂ ਲਈ ਕੁਛ ਕਰ ਨਹੀਂ ਸਕਦੇ ਜਦੋਂ ਕਹਿੰਦੇ ਸਾਡਾ ਸੱਠ ਪਰਸੈਂਟ ਆ, ਬਹੁਤ ਮਿਹਨਤ।